ਇਹੋ ਜਿਹੀ ਕਰੈਕਟਰਲੈਸ ਜਨਾਨੀ ਦਾ ਤਾਂ ਜਵਾਬ ਦੇਣ ਨੂੰ ਵੀ ਦਿਲ ਨਹੀਂ ਕਰਦਾ। ਅਸਲ 'ਚ ਕੀ ਹੈਗਾ, ਕੰਗਣਾ ਨੂੰ ਲੱਗਦਾ ਕਿ ਮੇਰਾ ਸਟੈਂਡਰਡ ਆ, ਜਿਹੜੀ ਬੇਇੱਜ਼ਤੀ ਲੋਕਾਂ ਨੇ ਕੀਤੀ ਨਾ ਉਹ ਰੈਲੇਵੈਂਟ ਨਹੀਂ ਆ, ਉੱਤੇ ਕੋਈ ਸਰਕਾਰੀ ਮੋਹਰ ਨਹੀਂ ਲੱਗਦੀ। ਇਸ ਕਰਕੇ ਉਹ ਫਿਰ ਸਰਕਾਰੀ ਤੌਰ ਤੇ ਬੇਇੱਜ਼ਤੀ ਕਰਾਉਣ ਕੋਰਟ ਦੇ ਵਿੱਚ ਗਈ ਸੀ। ਹੁਣ ਉਹਨਾਂ ਨੇ ਮੋਹਰ ਲਾ ਕੇ ਬੇਇੱਜ਼ਤੀ ਕਰਕੇ ਤੋਰੀ ਹੈ। ਹੁਣ ਸ਼ਾਇਦ ਇਹਨੂੰ ਥੋੜਾ ਜਿਹਾ ਸਕੂਨ ਆ ਜਾਵੇ। ਜਿਹਦੇ ਪਿੱਛੇ ਸਰਕਾਰ ਦੀ ਸ਼ਹਿ ਹੋਵੇ ਔਰ ਜਿਹਦੇ ਤੇ ਬੜੇ ਸਾਰੇ ਸਵਾਲ ਆ ਵੀ ਅੱਧਿਓਂ ਜ਼ਿਆਦਾ ਬਾਲੀਵੁੱਡ ਨੂੰ ਉਹਦੇ ਨਾਲ ਇਹਦੇ ਮਤਲਬ ਇਹਦੇ ਕਰੈਕਟਰ ਦੇ ਉੱਤੇ ਸਵਾਲ ਆ। ਉਸ ਤੋਂ ਬਾਅਦ ਚ ਪੋਲੀਟੀਕਲ ਲੀਡਰਾਂ ਨੂੰ ਖੁਸ਼ ਕਰਕੇ ਤੇ ਪਤਾ ਨਹੀਂ ਕਿਹੜੇ ਤਰੀਕੇ ਦੇ ਨਾਲ ਇਹ ਪਦਵੀਆਂ ਹਾਸਲ ਕਰਨੇ ਬਹਿ ਗਈ ਹੈ। ਹੁਣ ਸਰਕਾਰੀ ਬੇਇੱਜ਼ਤੀ ਚਾਹੀਦੀ ਸੀ ਇਹਨੂੰ, ਇਹਨੇ ਪਰਮਾਨੈਂਟ ਮਤਲਬ ਜਿਹੜਾ ਆਪਾਂ ਕਹਿ ਲਓ ਵੀ ਇੱਕ ਜੁਡੀਸ਼ੀਅਲ ਸਿਸਟਮ ਦੇ ਜ਼ਰੀਏ ਇਹਨੂੰ ਬੇਇੱਜ਼ਤੀ ਚਾਹੀਦੀ ਸੀ, ਉਹਨੂੰ ਮਾਨਤਾ ਪ੍ਰਾਪਤ ਬੇਇੱਜ਼ਤੀ ਮਿਲ ਗਈ ਹੈ। ਮੈਨੂੰ ਲੱਗਦਾ ਸ਼ਾਇਦ ਹੁਣ ਇਹਨੂੰ ਜੜਾ ਕੇ ਇਹਨੂੰ ਫਰੇਮ ਕਰਾ ਕੇ ਰੱਖ ਲੈਣਾ ਚਾਹੀਦਾ ਸੀ। ਬੀਜੇਪੀ ਦਾ ਆਪਣਾ ਹੀ ਇੱਕ ਏਜੰਡਾ। ਬੀਜੇਪੀ ਦੇਖਦੀ ਉਹ ਪਰਸਨੈਲਿਟੀ ਜਿਹੜੀ ਜਿੱਡੀ ਵੱਡੀ ਬੇਇੱਜ਼ਤੀ ਪ੍ਰੂਫ ਹੋ ਗਏ, ਓਡੀ ਵੱਡੀ ਸਪੇਸ ਉਹਨੂੰ ਦਿੰਦੀ।
ਅੱਛਾ।
ਤੋ ਬੀਜੇਪੀ ਨੂੰ ਮੈਨੂੰ ਲੱਗਦਾ ਹੈ ਇਹ ਤੋਂ ਵਧੀਆ ਪਰਸਨੈਲਿਟੀ ਨਹੀਂ ਮਿਲ ਸਕਦੀ ਜਿਹਦੀ ਭਾਵੇਂ ਕੁੱਲ ਜਹਾਨ 'ਚ ਬੱਚਾ ਬੱਚਾ ਖੜ ਕੇ ਬੇਇੱਜ਼ਤੀ ਕਰੇ ਤੇ ਉਹ ਬਿਲਕੁਲ 100% ਬੇਇੱਜ਼ਤੀ ਪ੍ਰੂਫ ਔਰਤ ਆ, ਉਹਨੂੰ ਕੋਈ ਮਹਿਸੂਸ ਨਹੀਂ ਹੁੰਦਾ। ਤੇ ਬੀਜੇਪੀ ਲਈ ਤਾਂ ਇਦਾਂ ਦੇ ਕਰੈਕਟਰ ਬੜੇ ਸੂਟੇਬਲ ਆ, ਜਿੱਦਾਂ ਤੋਂ ਮਿਸ਼ਰਾ ਸੀ ਜਿਹਨੇ ਕਿਸਾਨਾਂ ਦੇ ਉੱਤੇ ਗੱਡੀ ਚਾੜੀ ਸੀ, ਥਾਂ ਥਾਂ ਉਹਨੂੰ ਗਾਲ ਵਰੀ, ਪਰ ਉਹ ਬੇਇੱਜ਼ਤੀ ਪ੍ਰੂਫ ਲੋਕ ਨੇ। ਮੋਦੀ ਹੁਣੀ ਉਹਨਾਂ ਦੀ ਜਾ ਕੇ ਇਲੈਕਸ਼ਨ ਕੰਪੇਨ ਕਰਕੇ ਆਉਂਦੇ ਆ। ਇਹਨਾਂ ਦੀਆਂ ਜਨਾਨੀਆਂ ਤੇ ਬਾਹਰਲੇ ਮੁਲਕਾਂ 'ਚ ਚੋਰੀਆਂ ਕਰਦੀਆਂ, ਸਟੋਰਾਂ ਦੇ ਉੱਤੋਂ ਫੜ ਹੁੰਦੀਆਂ, ਤੇ ਬੀਜੇਪੀ ਨੂੰ ਕੀ ਫਰਕ ਪੈਂਦਾ? ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਇਹ ਨਾ ਇਹ ਤੇ ਬੇਇੱਜ਼ਤੀ ਪ੍ਰੂਫ ਪਾਰਟੀ ਹੈ। ਜਿਸ ਤਰੀਕੇ ਨਾਲ ਹਾਈ ਕੋਰਟ ਦਾ ਇੱਕ ਰੁਤਬਾ ਸੁਣੀਦਾ, ਮੈਨੂੰ ਲੱਗਦਾ ਉਸ ਹਿਸਾਬ ਦੇ ਨਾਲ ਤਾਂ ਇੱਕ ਵਾਰੀ ਤੇ ਕੰਗਣਾ ਨੂੰ ਜਿਹੜੀ ਹੈ ਨਾ ਅੰਦਰਲਾ ਪ੍ਰਸ਼ਾਦਾ ਜਿਹੜਾ ਵਧੀਆ ਸਟੈਂਡਰਡ ਦਾ ਜਿਹੜਾ ਜੇਲ੍ਹ ਦਾ ਹੁੰਦਾ, ਉਹ ਇਹਨੂੰ ਛਕਣਾ ਚਾਹੀਦਾ। ਸ਼ਾਇਦ ਇਹਦਾ ਹੋ ਸਕਦਾ ਉਹ ਜਿਹੜੀ ਖੁਰਾਕ ਇਹਦੇ ਅੰਦਰ ਜਾਵੇ ਤੇ ਜਿਹੜੇ ਇਹਦਾ ਅੰਦਰ ਜਿਹੜਾ ਗੰਦ ਭਰਿਆ ਸ਼ਾਇਦ ਉਹ ਸਾਫ਼ ਹੋ ਜਾਵੇ। ਤੇ ਮੈਨੂੰ ਲੱਗਦਾ ਇੰਨਾ ਕੁ ਤਾਂ ਇਹਨੂੰ ਜ਼ਰੂਰ ਇੰਨੀ ਸੇਵਾ ਪਾਣੀ ਇਹਦੀ ਬਣਦੀ ਹੈ।
ਕੰਗਣਾ ਰਣੌਤ ਦੀ ਇੱਕ ਵਾਰ ਫਿਰ ਤੋਂ ਮੁਸ਼ਕਲਾਂ ਵਧੀਆਂ ਹੋਈਆਂ ਨੇ। ਹਾਈ ਕੋਰਟ ਦੇ ਵਿੱਚ ਪਟੀਸ਼ਨ ਜਿਹੜੀ ਪਾਈ ਸੀਗੀ, ਉਹ ਕਿਤੇ ਨਾ ਕਿਤੇ ਹਾਈ ਕੋਰਟ ਨੇ ਕੰਗਣਾ ਨੂੰ ਜਿਹੜਾ ਹੈ ਫਟਕਾਰ ਲਗਾਈ ਹੈ, ਜਿਸ ਤੋਂ ਬਾਅਦ ਕਈ ਮੁਸ਼ਕਲਾਂ ਜਿਹੜੀਆਂ ਨੇ ਉਹ ਕੰਗਣਾ ਰਣੌਤ ਦੀ ਵਧੀਆਂ ਨੇ। ਕਈ ਸਵਾਲ ਇਸ ਵਕਤ ਉੱਠਦੇ ਹੋਏ ਨਜ਼ਰ ਆ ਰਹੇ ਨੇ ਕਿ ਬਈ ਜਿਸ ਤਰੀਕੇ ਦੇ ਨਾਲ ਕੰਗਣਾ ਰਣੌਤ ਨੇ ਪੰਜਾਬ ਦੀ ਬੀਬੀਆਂ ਨੂੰ ਕਿਹਾ ਸੀ ਕਿ ਵੀ ਇਹ 100-100 200-200 ਰੁਪਏ ਦੇ ਵਿੱਚ ਵਿਕਦੀਆਂ ਨੇ, ਇਹ ਧਰਨਿਆਂ ਦੇ ਉੱਪਰ ਆਉਂਦੀਆਂ ਨੇ, ਉਸ ਤੋਂ ਬਾਅਦ ਜੋ ਵਿਵਾਦ ਹੁਣ ਨਵਾਂ ਛਿੜਿਆ ਹੋਇਆ ਹੈ, ਕਈ ਸਵਾਲ ਉੱਠਦੇ ਹੋਏ ਨੇ। ਸਾਰੀ ਸਵਾਲਾਂ ਦੇ ਵਿੱਚ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮਨਜੀਤ ਸਿੰਘ ਹੋਰੀ ਨੇ, ਆਵਾਜ਼ੇ ਕੌਮ ਜਥੇਬੰਦੀ ਦੇ ਪ੍ਰਧਾਨ ਨੇ, ਗੱਲਬਾਤ ਕਰਦੇ ਹਾਂ। ਅੱਛਾ ਮਨਜੀਤ ਜੀ, ਜਿਸ ਤਰੀਕੇ ਦੇ ਨਾਲ ਇਹ ਵਿਵਾਦ ਪਹਿਲਾਂ ਬੜਾ ਛਿੜਿਆ ਹੋਇਆ ਸੀ, ਜਿਸ ਤਰੀਕੇ ਦੇ ਨਾਲ ਕੰਗਣਾ ਦੇ ਥੱਪੜ ਪਿਆ ਏਅਰਪੋਰਟ ਦੇ ਉੱਪਰ ਅਤੇ ਉਸ ਤੋਂ ਬਾਅਦ ਕੰਗਣਾ ਨੇ ਜੋ ਬਿਆਨ ਦਿੱਤੇ, ਲਗਾਤਾਰ ਟਿੱਪਣੀਆਂ ਕੀਤੀਆਂ, ਉਹ ਸਾਰੀਆਂ ਇੱਕ ਲਹਿਦਾ ਰਹਿ ਗਈਆਂ ਸੀਗੀਆਂ। ਪਰ ਹੁਣ ਜਿਸ ਤਰੀਕੇ ਦੇ ਨਾਲ ਫਟਕਾਰ ਲੱਗੀ ਹੈ ਕੰਗਣਾ ਰਣੌਤ ਨੂੰ, ਦੇਸ਼ ਦੇ ਉੱਚ ਨਿਆਲੇ ਤੋਂ। ਕੀ ਲੱਗਦਾ ਹੈ ਕਿ ਹੁਣ ਮਾਹੌਲ ਕੀ ਬਣੇਗਾ? ਕਿਉਂਕਿ ਇੱਕ ਪਾਸੇ ਜਿੱਥੇ ਕੰਗਣਾ ਰਣੌਤ ਆਪਣੇ ਆਪ ਨੂੰ ਕਹਿੰਦੀ ਸੀ ਕਿ ਵੀ ਬੀਜੇਪੀ ਦੀ ਮੈਂ ਸਪੋਕਸਪਰਸਨ ਆ, ਬੀਜੇਪੀ ਜਿਹੜਾ ਹੈਗਾ ਹੈ ਉਹ ਬੈਕ ਸਪੋਰਟ ਰਹੀ, ਬਹੁਤ ਲੋਕੀ ਸਵਾਲ ਚੱਕਦੇ ਸੀ, ਪਰ ਹੁਣ ਉਹਨਾਂ ਦੇ ਉੱਪਰ ਹੀ ਕੇਸ ਚੱਲਣ ਲੱਗ ਪਿਆ।
ਦੇਖੋ, ਤੁਸੀਂ ਪੱਤਰਕਾਰ ਹੋ, ਬਹੁਤ ਵੱਡੀ ਪਾਵਰ ਆ ਤੁਹਾਡੇ ਹੱਥ 'ਚ ਤੇ ਤੁਸੀਂ ਸਵਾਲ ਕੋਈ ਵੀ ਪੁੱਛ ਸਕਦੇ ਹੋ ਤੇ ਸਾਨੂੰ ਜਵਾਬ ਦੇਣੇ ਪੈਣੇ ਆ। ਅਦਰਵਾਈਜ਼ ਇਹੋ ਜਿਹੀ ਕਰੈਕਟਰਲੈਸ ਜਨਾਨੀ ਦਾ ਤਾਂ ਜਵਾਬ ਦੇਣ ਨੂੰ ਵੀ ਦਿਲ ਨਹੀਂ ਕਰਦਾ। ਅਸਲ 'ਚ ਕੀ ਹੈਗਾ, ਕੰਗਣਾ ਨੂੰ ਲੱਗਦਾ ਕਿ ਮੇਰਾ ਸਟੈਂਡਰਡ ਆ, ਜਿਹੜੀ ਬੇਇੱਜ਼ਤੀ ਲੋਕਾਂ ਨੇ ਕੀਤੀ ਨਾ ਉਹ ਰੈਲੇਵੈਂਟ ਨਹੀਂ ਆ, ਉੱਤੇ ਕੋਈ ਸਰਕਾਰੀ ਮੋਹਰ ਨਹੀਂ ਲੱਗਦੀ, ਇਸ ਕਰਕੇ ਉਹ ਫਿਰ ਸਰਕਾਰੀ ਤੌਰ ਤੇ ਬੇਇੱਜ਼ਤੀ ਕਰਾਉਣ ਕੋਰਟ ਦੇ ਵਿੱਚ ਗਈ ਸੀ। ਹੁਣ ਉਹਨਾਂ ਨੇ ਮੋਹਰ ਲਾ ਕੇ ਬੇਇੱਜ਼ਤੀ ਕਰਕੇ ਤੋਰੀ ਹੈ, ਹੁਣ ਸ਼ਾਇਦ ਇਹਨੂੰ ਥੋੜ੍ਹਾ ਜਿਹਾ ਸਕੂਨ ਆ ਜਾਵੇ। ਤੇ ਇਹ ਤੋਂ ਵੱਧ ਤਾਂ ਮੈਨੂੰ ਲੱਗਦਾ ਇਦਾਂ ਦੀ ਜਨਾਨੀ ਨੂੰ ਕੀ ਜਵਾਬ ਦੇਣਾ ਜਿਹਦੇ ਪਿੱਛੇ ਸਰਕਾਰ ਦੀ ਸ਼ਹਿ ਹੋਵੇ ਔਰ ਜਿਹਦੇ ਤੇ ਬੜੇ ਸਾਰੇ ਸਵਾਲ ਆ ਵੀ ਅੱਧਿਓਂ ਜ਼ਿਆਦਾ ਬਾਲੀਵੁੱਡ ਨੂੰ ਉਹਦੇ ਨਾਲ ਇਹਦੇ ਮਤਲਬ ਇਹਦੇ ਕਰੈਕਟਰ ਦੇ ਉੱਤੇ ਸਵਾਲ ਆ। ਉਸ ਤੋਂ ਬਾਅਦ ਚ ਪੋਲੀਟੀਕਲ ਲੀਡਰਾਂ ਨੂੰ ਖੁਸ਼ ਕਰਕੇ ਤੇ ਪਤਾ ਨਹੀਂ ਕਿਹੜੇ ਤਰੀਕੇ ਦੇ ਨਾਲ ਇਹ ਪਦਵੀਆਂ ਹਾਸਲ ਕਰਨ ਬਹਿ ਗਈ ਹੈ। ਤੇ ਇਹਨੇ ਹੁਣ ਸਰਕਾਰੀ ਬੇਇੱਜ਼ਤੀ ਚਾਹੀਦੀ ਸੀ ਇਹਨੂੰ, ਇਹਨੇ ਪਰਮਾਨੈਂਟ ਮਤਲਬ ਜਿਹੜਾ ਆਪਾਂ ਕਹਿ ਲਓ ਵੀ ਇੱਕ ਜੁਡੀਸ਼ੀਅਲ ਸਿਸਟਮ ਦੇ ਜ਼ਰੀਏ ਇਹਨੂੰ ਬੇਇੱਜ਼ਤੀ ਚਾਹੀਦੀ ਸੀ, ਉਹਨੂੰ ਮਾਨਤਾ ਪ੍ਰਾਪਤ ਬੇਇੱਜ਼ਤੀ ਮਿਲ ਗਈ ਆ। ਮੈਨੂੰ ਲੱਗਦਾ ਸ਼ਾਇਦ ਹੁਣ ਇਹਨੂੰ ਜੜਾ ਕੇ ਇਹਨੂੰ ਫਰੇਮ ਕਰਾ ਕੇ ਰੱਖ ਲੈਣਾ ਚਾਹੀਦਾ ਸ਼ੀਸ਼ੇ 'ਚ।
ਲੱਗਦਾ ਬੀਜੇਪੀ ਬੈਕਫੁੱਟ ਹੋ ਗਈ ਹੈ ਕੰਗਣਾ ਤੋਂ, ਕਿਉਂਕਿ ਜਿਸ ਤਰੀਕੇ ਦੇ ਨਾਲ ਵਿਵਾਦ ਚੱਲਿਆ ਸੀਗਾ ਕਿਸਾਨੀ ਅੰਦੋਲਨ ਦੇ ਉੱਪਰ, ਜਿਸ ਤਰੀਕੇ ਦੇ ਨਾਲ ਕੰਗਣਾ ਰਣੌਤ ਹੋਰਾਂ ਦੀ ਟਿੱਪਣੀ ਆਈ, ਉਸ ਤੋਂ ਬਾਅਦ ਲੋਕਾਂ ਨੂੰ ਲੱਗਦਾ ਸੀ ਕਿ ਵੀ ਬੀਜੇਪੀ ਸਮਰਥਨ ਕਰਦੀ ਹੈ ਕੰਗਣਾ ਦੀ, ਜਿਸ ਕਰਕੇ ਇਸ ਤਰੀਕੇ ਦੇ ਉਹਨਾਂ ਦੇ ਵਿਵਾਦਿਤ ਬਿਆਨ ਆਏ। ਉਸ ਤੋਂ ਬਾਅਦ ਜਿਹੜਾ ਵਿਵਾਦਿਤ ਬਿਆਨ ਹੋਰ ਆਇਆ, ਜਿਸ ਤਰੀਕੇ ਦੇ ਨਾਲ ਏਅਰਪੋਰਟ ਦੇ ਉੱਪਰ ਜਦੋਂ ਥੱਪੜ ਮਾਰਿਆ, ਉਸ ਤੋਂ ਬਾਅਦ ਜਿਸ ਤਰੀਕੇ ਦਾ ਸਮਰਥਨ ਮਿਲਿਆ ਉਹਨਾਂ ਨੂੰ, ਉਹ ਸਾਰੀਆਂ ਚੀਜ਼ਾਂ ਜਦੋਂ ਇੱਕ ਜਗ੍ਹਾ ਤੇ ਉੱਪਰ ਬੈਠਦੀਆਂ ਨੇ, ਫਿਰ ਉਸ ਤੋਂ ਬਾਅਦ ਜਦੋਂ ਹੁਣ ਝਾੜ ਲੱਗਦੀ ਹੈਗੀ ਹੈ ਦੇਸ਼ ਦੇ ਉੱਚ ਨਿਆਲੇ ਸਿਸਟਮ ਤੋਂ, ਫਿਰ ਉਹ ਚੀਜ਼ ਕਿੱਥੇ ਰਹਿ ਜਾਂਦੀ ਹੈ? ਕਿ ਬੀਜੇਪੀ ਹੁਣ ਬੈਕਫੁੱਟ ਕਰ ਗਈ ਹੈਗੀ ਕੰਗਣਾ ਤੋਂ?
ਦੇਖੋ, ਜਿਹੜੀਆਂ ਪੋਲੀਟੀਕਲ ਪਾਰਟੀਆਂ ਸਭ ਦੇ ਆਪੋ ਆਪਣੇ ਏਜੰਡੇ ਤੇ ਕੰਮ ਕਰਨ ਦੇ ਤਰੀਕੇ ਨੇ। ਜਿਹੜੀਆਂ ਬਾਕੀ ਪੋਲੀਟੀਕਲ ਪਾਰਟੀਆਂ ਉਹ ਕਿਤੇ ਨਾ ਕਿਤੇ ਦੇਖਦੀਆਂ ਕਿ ਕਿਹੜੇ ਬੰਦੇ ਦੇ ਅੰਦਰ ਕਿੰਨੀ ਮਤਲਬ ਪੋਟੈਂਸ਼ੀਅਲ ਆ ਵੋਟ ਇਕੱਠੀ ਕਰਨ ਦੀ, ਜਾਂ ਕਿਸੇ ਦੇ ਕੋਲ ਕੋਈ ਉਹ ਦੇਖਦੀ ਹੈ ਕਿ ਬੁਲਾਰਾ ਕਿੰਨਾ ਤਕੜਾ, ਜਾਂ ਕੋਈ ਐਸੀ ਪਰਸਨੈਲਿਟੀ ਜਿਹਦੇ ਮਗਰ ਚਾਰ ਬੰਦੇ ਹੋਣ ਜਾਂ ਜਿਹਦੀ ਗੱਲ ਤੋਂ ਚਾਰ ਪ੍ਰਭਾਵਿਤ ਹੋ ਜਾਣ। ਬੀਜੇਪੀ ਦਾ ਆਪਣਾ ਹੀ ਇੱਕ ਏਜੰਡਾ। ਬੀਜੇਪੀ ਦੇਖਦੀ ਉਹ ਪਰਸਨੈਲਿਟੀ ਜਿਹੜੀ ਜਿੱਡੀ ਵੱਡੀ ਬੇਇੱਜ਼ਤੀ ਪ੍ਰੂਫ ਹੋ ਗਏ, ਓਡੀ ਵੱਡੀ ਸਪੇਸ ਉਹਨੂੰ ਦਿੰਦੀ ਹੈ।
ਅੱਛਾ।
ਤੋ ਬੀਜੇਪੀ ਨੂੰ ਮੈਨੂੰ ਲੱਗਦਾ ਹੈ ਇਹ ਤੋਂ ਵਧੀਆ ਪਰਸਨੈਲਿਟੀ ਨਹੀਂ ਮਿਲ ਸਕਦੀ ਜਿਹਦੀ ਭਾਵੇਂ ਕੁੱਲ ਜਹਾਨ 'ਚ ਬੱਚਾ ਬੱਚਾ ਖੜ੍ਹ ਕੇ ਬੇਇੱਜ਼ਤੀ ਕਰੇ ਤੇ ਉਹ ਬਿਲਕੁਲ 100% ਬੇਇੱਜ਼ਤੀ ਪ੍ਰੂਫ ਔਰਤ ਆ, ਉਹਨੂੰ ਕੋਈ ਮਹਿਸੂਸ ਨਹੀਂ ਹੁੰਦਾ। ਤੇ ਬੀਜੇਪੀ ਲਈ ਤਾਂ ਇਦਾਂ ਦੇ ਕਰੈਕਟਰ ਬੜੇ ਸੂਟੇਬਲ ਆ, ਜਿੱਦਾਂ ਤੋਂ ਮਿਸ਼ਰਾ ਸੀ ਜਿਹਨੇ ਕਿਸਾਨਾਂ ਦੇ ਉੱਤੇ ਗੱਡੀ ਚਾੜੀ ਸੀ, ਥਾਂ ਥਾਂ ਉਹਨੂੰ ਗਾਲ ਵਰੀ, ਪਰ ਉਹ ਬੇਇੱਜ਼ਤੀ ਪ੍ਰੂਫ ਲੋਕ ਨੇ। ਮੋਦੀ ਹੁਣੀ ਉਹਨਾਂ ਦੀ ਜਾ ਕੇ ਇਲੈਕਸ਼ਨ ਕੰਪੇਨ ਕਰਕੇ ਆਉਂਦੇ ਆ। ਇਹਨਾਂ ਦੀਆਂ ਜਨਾਨੀਆਂ ਤੇ ਬਾਹਰਲੇ ਮੁਲਕਾਂ 'ਚ ਚੋਰੀਆਂ ਕਰਦੀਆਂ, ਸਟੋਰਾਂ ਦੇ ਉੱਤੋਂ ਫੜ ਹੁੰਦੀਆਂ, ਤੇ ਬੀਜੇਪੀ ਨੂੰ ਕੀ ਫਰਕ ਪੈਂਦਾ? ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਇਹ ਨਾ ਇਹ ਤੇ ਬੇਇੱਜ਼ਤੀ ਪ੍ਰੂਫ ਪਾਰਟੀ ਹੈ।
ਆਖਰੀ ਸਵਾਲ ਮੇਰਾ, ਸਿਰੇ ਚੜੂ ਲੱਗਦਾ ਹੈ ਜਿਸ ਤਰੀਕੇ ਦੇ ਨਾਲ ਹੁਣ ਫਟਕਾਰ ਪਈ, ਹੁਣ ਸਿਰੇ ਚੜੂਗਾ? ਕਿਉਂਕਿ ਕੇਸ ਵੀ ਹੁਣ ਚੱਲਣਾ ਸ਼ੁਰੂ ਹੋ ਜਾਊਗਾ, ਹੁਣ ਹਰੇਕ ਚੀਜ਼ਾਂ ਹੋਣੀਆਂ ਹੈਗੀਆਂ ਨੇ ਅੱਗੇ, ਸੰਮਣ ਵੀ ਜਾਣੇ ਹੈਗੇ ਆ, ਪੇਸ਼ੀ ਵੀ ਹੋਣੀਆਂ ਨੇ, ਸਿਰੇ ਲੱਗਦਾ ਗੱਲ ਚੜੂਗੀ?
ਜੇ ਤੇ ਜਿਸ ਤਰੀਕੇ ਨਾਲ ਹਾਈ ਕੋਰਟ ਦਾ ਇੱਕ ਰੁਤਬਾ ਸੁਣੀਦਾ, ਮੈਨੂੰ ਲੱਗਦਾ ਉਸ ਹਿਸਾਬ ਦੇ ਨਾਲ ਤਾਂ ਇੱਕ ਵਾਰੀ ਤੇ ਕੰਗਣਾ ਨੂੰ ਜਿਹੜੀ ਹੈ ਨਾ ਅੰਦਰਲਾ ਪ੍ਰਸ਼ਾਦਾ ਜਿਹੜਾ ਵਧੀਆ ਸਟੈਂਡਰਡ ਦਾ ਜਿਹੜਾ ਜੇਲ੍ਹ ਦਾ ਹੁੰਦਾ, ਉਹ ਇਹਨੂੰ ਛਕਣਾ ਚਾਹੀਦਾ। ਸ਼ਾਇਦ ਇਹਦਾ ਹੋ ਸਕਦਾ ਉਹ ਜਿਹੜੀ ਖੁਰਾਕ ਇਹਦੇ ਅੰਦਰ ਜਾਵੇ ਤੇ ਜਿਹੜੇ ਇਹਦਾ ਅੰਦਰ ਜਿਹੜਾ ਗੰਦ ਭਰਿਆ ਸ਼ਾਇਦ ਉਹ ਸਾਫ਼ ਹੋ ਜਾਵੇ। ਤੇ ਮੈਨੂੰ ਲੱਗਦਾ ਇੰਨਾ ਕੁ ਤਾਂ ਇਹਨੂੰ ਜ਼ਰੂਰ ਇੰਨੀ ਕੁ ਸੇਵਾ ਪਾਣੀ ਇਹਦੀ ਬਣਦੀ ਹੈ।